ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ। ਸੋ ਇਸ ਕਰਕੇ ਤੁਹਾਨੂੰ ਕਹਿਣਾ ਆ, ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ। ਬਈ ਇੱਕ ਹਾਰ ਹੋਰ ਪਾਉਣਾ ਹੈ ਬਸ। ਸਮਝਦੇ ਕੀ ਹੈ, ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ। ਲੋਕਾਂ ਨੇ ਬਣਾਏ ਸੀਗੇ, ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਗਏ, ਸਾਨੂੰ ਮਲੰਗ ਕਹਿਣ ਲੱਗ ਗਏ। ਆਪ ਬਣ ਗਏ ਖਾਨਦਾਨੀ, ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ। ਭਾਈ ਮਲੰਗ ਅਸੀਂ ਕੀਤੇ, ਤੁਸੀਂ ਤੁਸੀਂ ਕੀਤੇ ਆ ਮਲੰਗ। ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ। ਘਰਾਂ 'ਚ ਰੋਟੀ ਖਾਂਦੇ ਸੀ ਸਾਰੇ, ਆਪਦੀ ਆਪਦੀ ਇੱਜ਼ਤ ਹੁੰਦੀ ਹਰੇਕ ਦੀ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਆ ਹੁਣ। ਸੋ ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਆ ਹਮਾਰ ਸਾਡੇ ਵਿਕਾਸ ਦੇ ਚੱਲ ਰਹੇ ਨੇ। ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ, ਸਰ ਕੋਈ ਐਤਵਾਰ ਵਿਹਲਾ ਨਾ ਛੱਡਿਓ, ਮੇਰੇ ਵਾਸਤੇ ਲਿਖ ਲਓ। ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ, ਕੋਈ ਦਿੱਲੀ 'ਚ ਕਾਮਯਾਬ ਹੋਇਆ, ਕੋਈ ਦਿੱਲੀ 'ਚ ਘੱਟ ਕਾਮਯਾਬ ਹੋਇਆ, ਸਾਡੇ ਜ਼ਿਆਦਾ ਹੋ ਗਿਆ ਮੁਹੱਲਾ ਕਲੀਨਿਕ। ਦਿੱਲੀ 'ਚ ਘੱਟ ਬਣੇ ਤੇ ਜਿੰਨੇ ਚਾਰ ਸਾਲਾਂ 'ਚ ਬਣਾਏ ਅਸੀਂ ਸਾਲ 'ਚ ਬਣਾਤੇ, ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ, ਉਹ ਦਿੱਕਤਾਂ ਅਸੀਂ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣੀ ਨਹੀਂ ਦੇਣੀਆਂ। ਸੋ ਸਕੂਲ ਸਕੂਲਾਂ 'ਚ ਬੱਚਿਆਂ ਦਾ ਕੌਨਫੀਡੈਂਸ ਦੇਖੋ। ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ। ਸੋ ਇਸ ਕਰਕੇ ਤੁਹਾਨੂੰ ਕਹਿਣਾ ਆ, ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ। ਬਈ ਇੱਕ ਹਾਰ ਹੋਰ ਪਾਉਣਾ ਹੈ ਬਸ। ਸਮਝਦੇ ਕੀ ਹੈ, ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ। ਲੋਕਾਂ ਨੇ ਬਣਾਏ ਸੀਗੇ, ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਗਏ, ਸਾਨੂੰ ਮਲੰਗ ਕਹਿਣ ਲੱਗ ਗਏ। ਆਪ ਬਣ ਗਏ ਖਾਨਦਾਨੀ, ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ। ਭਾਈ ਮਲੰਗ ਅਸੀਂ ਕੀਤੇ, ਤੁਸੀਂ ਤੁਸੀਂ ਕੀਤੇ ਆ ਮਲੰਗ। ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ। ਘਰਾਂ 'ਚ ਰੋਟੀ ਖਾਂਦੇ ਸੀ ਸਾਰੇ, ਆਪਦੀ ਆਪਦੀ ਇੱਜ਼ਤ ਹੁੰਦੀ ਹਰੇਕ ਦੀ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਆ ਹੁਣ। ਸੋ ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਆ ਹਮਾਰ ਸਾਡੇ ਵਿਕਾਸ ਦੇ ਚੱਲ ਰਹੇ ਨੇ। ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ, ਸਰ ਕੋਈ ਐਤਵਾਰ ਵਿਹਲਾ ਨਾ ਛੱਡਿਓ, ਮੇਰੇ ਵਾਸਤੇ ਲਿਖ ਲਓ। ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ, ਕੋਈ ਦਿੱਲੀ 'ਚ ਕਾਮਯਾਬ ਹੋਇਆ, ਕੋਈ ਦਿੱਲੀ 'ਚ ਘੱਟ ਕਾਮਯਾਬ ਹੋਇਆ, ਸਾਡੇ ਜ਼ਿਆਦਾ ਹੋ ਗਿਆ ਮੁਹੱਲਾ ਕਲੀਨਿਕ। ਦਿੱਲੀ 'ਚ ਘੱਟ ਬਣੇ ਤੇ ਜਿੰਨੇ ਚਾਰ ਸਾਲਾਂ 'ਚ ਬਣਾਏ ਅਸੀਂ ਸਾਲ 'ਚ ਬਣਾਤੇ, ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ, ਉਹ ਦਿੱਕਤਾਂ ਅਸੀਂ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣੀ ਨਹੀਂ ਦੇਣੀਆਂ। ਸੋ ਸਕੂਲ ਸਕੂਲਾਂ 'ਚ ਬੱਚਿਆਂ ਦਾ ਕੌਨਫੀਡੈਂਸ ਦੇਖੋ।